ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜਿਹੜੇ ਕਿਸਾਨ ਵੀਰਾਂ ਨੇ ਕਣਕ ਦੀ ਅਗੇਤੀ ਬਿਜਾਈ ਕਰੀ ਹੈ ਜਾਂ ਫਿਰ ਜਿਨ੍ਹਾਂ ਨੇ ਪਿਛਲੇ ਸਾਲ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰੀ ਸੀ ਔਰ ਉਸ ਦੇ ਵਿਚਕਾਰ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਸੀ, ਇਹ ਵੀਡੀਓ ਉਹਨਾਂ ਕਿਸਾਨਾਂ ਵਾਸਤੇ ਮਹੱਤਵਪੂਰਨ ਹੈ। ਇਸ ਵਾਰ ਠੰਡ ਅਗੇਤੀ ਆ ਗਈ ਹੈ, ਜਿਸ ਕਰਕੇ ਇਸ ਕੀੜੇ ਦਾ ਹਮਲਾ ਘੱਟ ਰਹਿਣ ਦਾ ਚਾਂਸ ਜ਼ਿਆਦਾ ਹੈ। ਫਿਰ ਵੀ ਜੇਕਰ ਤੁਹਾਡੇ ਖੇਤ ਵਿਚਕਾਰ ਗੁਲਾਬੀ ਸੁੰਡੀ ਦਾ ਹਮਲਾ ਹੁੰਦਾ ਹੈ ਤਾਂ ਇੱਕੀ ਦਿਨਾਂ ਤੇ ਖੇਤ ਨੂੰ ਪਾਣੀ ਲਗਾਓ, ਜਿਸ ਨਾਲ ਕਾਫੀ ਹੱਦ ਤੱਕ ਇਹ ਕੰਟਰੋਲ ਹੋ ਸਕਦਾ ਹੈ। ਜਨਵਰੀ ਦੇ ਮਹੀਨੇ ਵਿਚਕਾਰ ਠੰਡ ਵਧਣ ਨਾਲ ਇਸ ਕੀੜੇ ਦੀ ਗਰੋਥ ਵੈਸੇ ਰੁਕ ਜਾਂਦੀ ਹੈ। ਫਿਰ ਵੀ ਜਿਨ੍ਹਾਂ ਖੇਤਾਂ ਵਿਚਕਾਰ ਇਸ ਕੀੜੇ ਦਾ ਹਮਲਾ ਜ਼ਿਆਦਾ ਹੁੰਦਾ ਹੈ ਤਾਂ ਉੱਥੇ ਅਸੀਂ ਰਸਾਇਣਿਕ ਤਰੀਕੇ ਅਪਣਾ ਸਕਦੇ ਹਾਂ। ਜਿਨ੍ਹਾਂ ਖੇਤਾਂ ਵਿਚਕਾਰ ਇਹਨਾਂ ਇਸ ਕੀੜੇ ਦਾ ਹਮਲਾ ਜ਼ਿਆਦਾ ਹੁੰਦਾ ਹੈ, ਉੱਥੇ ਸੱਤ ਕਿਲੋ ਮੋਰਟਰ ਰੀਜੈਂਟ ਜ਼ੀਰੋ ਪੁਆਇੰਟ ਤਿੰਨ ਜੀ ਫਿਪਰੋਨਿਲ ਜਾਂ ਇੱਕ ਲੀਟਰ ਡਰਸਬਾਨ ਵੀਹ ਈ ਸੀ ਕਲੋਰੋਪਾਇਰੀਫੋਸ ਵੀਹ ਕਿਲੋ ਸਲਾਬੀ ਮਿੱਟੀ ਵਿਚਕਾਰ ਲਾ ਕੇ ਪਹਿਲੇ ਪਾਣੀ ਲਗਾਉਣ ਤੋਂ ਪਹਿਲਾਂ ਖੇਤ ਵਿਚਕਾਰ ਛੱਟਾ ਦਿਓ, ਜਾਂ ਪੰਜਾਹ ਐਮ ਐਲ ਕੋਰਾਜਨ ਅਠਾਰਾਂ ਪੁਆਇੰਟ ਪੰਜ ਐਸ ਸੀ ਪ੍ਰਤੀ ਏਕੜ ਦੇ ਹਿਸਾਬ ਨਾਲ ਅੱਸੀ ਤੋਂ ਸੌ ਲੀਟਰ ਪਾਣੀ ਵਿਚਕਾਰ ਘੋਲ ਕੇ ਪਿੱਠੂ ਪੰਪ ਨਾਲ ਸਪਰੇਅ ਕਰੋ। ਜੇਕਰ ਤੁਸੀਂ ਇਹਨਾਂ ਰਸਾਇਣਾਂ ਵਿੱਚੋਂ ਕਿਸੇ ਇੱਕ ਦਵਾਈ ਦਾ ਉਪਯੋਗ ਕਰਦੇ ਹੋ ਤਾਂ ਤੁਹਾਨੂੰ ਚੰਗਾ ਰਿਜ਼ਲਟ ਮਿਲੇਗਾ, ਪਰ ਧਿਆਨ ਦਿਓ ਕਿ ਇਹਨਾਂ ਦਵਾਈਆਂ ਦਾ ਉਪਯੋਗ ਜਿੱਥੇ ਹਮਲਾ ਜ਼ਿਆਦਾ ਹੁੰਦਾ ਹੈ ਉੱਥੇ ਹੀ ਕਰਨ ਦਾ ਫਾਇਦਾ ਹੈ। ਠੰਡ ਅਗੇਤੀ ਹੋਣ ਕਰਕੇ ਇਸ ਕੀਟ ਦੇ ਹਮਲੇ ਦੀ ਸੰਭਾਵਨਾ ਇਸ ਸਾਲ ਘੱਟ ਹੈ। ਧੰਨਵਾਦ।